ਹਾਂਜੀ, ਇੱਕ ਵਾਰੀ ਤੁਸੀਂ ਇਹ ਵਾਲਾ ਪੇਸਟ ਆਪਣੇ ਫੇਸ 'ਤੇ ਲਗਾਓ, ਜਿਨ੍ਹਾਂ ਦਾ ਫੇਸ ਹੈ ਜਿਹੜਾ ਬਿਲਕੁਲ ਹੀ ਮੁਰਝਾ ਗਿਆ, ਮਤਲਬ ਸਰਦੀਆਂ ਦੇ ਵਿੱਚ ਖੁਸ਼ਕ ਜਿਹਾ ਨਹੀਂ ਹੋ ਜਾਂਦਾ ਆਪਣਾ ਫੇਸ। ਤੁਸੀਂ ਇੱਕ ਵਾਰੀ ਇਹ ਚੀਜ਼ ਅਪਣਾਓ ਤੇ ਤੁਹਾਡਾ ਫੇਸ ਹੈ ਜਮਾ ਗੁਲਾਬ ਵਾਂਗੂ ਖਿੜੂਗਾ। ਇਹਦੇ ਲਈ ਆਪਾਂ ਨੂੰ ਚਾਹੀਦੇ ਨੇ ਬਈ ਪਪੀਤੇ ਦੇ ਪੱਤੇ। ਇਹ ਤੁਹਾਨੂੰ ਬਹੁਤ ਹੀ ਆਸਾਨੀ ਨਾਲ ਮਿਲ ਜਾਣਗੇ ਕਿਤੋਂ ਵੀ, ਤੇ ਇਹਨਾਂ ਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਵਾਸ਼ ਕਰ ਲਓ। ਵਾਸ਼ ਕਰਨ ਤੋਂ ਬਾਅਦ ਤੁਸੀਂ ਇਹਨੂੰ ਤੋੜ ਤੋੜ ਕੇ ਨਾ ਇੱਕ ਮਿਕਸੀ ਜਾਰ ਦੇ ਵਿੱਚ ਟਰਾਂਸਫਰ ਕਰ ਲਓ, ਤਾਂ ਜੋ ਆਪਾਂ ਇਹਦਾ ਪੇਸਟ ਹੈ ਜਿਹੜਾ ਉਹ ਬਣਾ ਸਕੀਏ। ਇਸ ਤੋਂ ਬਾਅਦ ਤੁਸੀਂ ਇਹਨੂੰ ਮਿਕਸੀ ਜਾਰ 'ਚ ਪਾ ਕੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਪੇਸਟ ਬਣਾ ਲਓ। ਫਿਰ ਕੱਪੜਾ ਲੈ ਲਓ, ਕੱਪੜੇ ਦੇ ਉੱਤੇ ਜਿਹੜਾ ਆਪਾਂ ਨੇ ਪੇਸਟ ਬਣਾਇਆ ਉਹਨੂੰ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਉੱਪਰ ਪਾ ਦਿਓ। ਫਿਰ ਤੁਸੀਂ ਇਸ ਤੋਂ ਬਾਅਦ ਇਹਨੂੰ ਚੰਗੇ ਤਰੀਕੇ ਦੇ ਨਾਲ ਨਿਚੋੜ ਦਿਓ। ਨਿਚੋੜਨ ਤੋਂ ਬਾਅਦ ਜਿਹੜਾ ਇਹਦਾ ਗਰੀਨ ਜਿਹਾ ਪਾਣੀ ਹੈ ਜਿਹੜਾ ਨਿਕਲੂਗਾ, ਤੁਸੀਂ ਇਹਨੂੰ ਸਾਰੇ ਨੂੰ ਇਸ ਤਰੀਕੇ ਦੇ ਨਾਲ ਇੱਕ ਕੌਲੀ ਦੇ ਵਿੱਚ ਕੱਢ ਲਓ। ਕੱਢਣ ਤੋਂ ਬਾਅਦ ਤੁਸੀਂ ਇਹਦੇ 'ਚ ਬਈ ਥੋੜ੍ਹੀਆਂ ਚੀਜ਼ਾਂ ਨੇ ਜਿਹੜੀਆਂ ਉਹ ਐਡ ਕਰਨੀਆਂ ਨੇ, ਜਿਵੇਂ ਕਿ ਤੁਸੀਂ ਪਹਿਲਾਂ ਇਹਦੇ 'ਚ ਐਡ ਕਰੋਗੇ ਸ਼ਹਿਦ, ਇੱਕ ਚਮਚ ਤੁਸੀਂ ਸ਼ਹਿਦ ਦਾ ਇਹਦੇ 'ਚ ਐਡ ਕਰੋ। ਫਿਰ ਤੁਸੀਂ ਲੈਣੀ ਹੈ aloe vera gel. Aloe vera gel ਦਾ ਵੀ ਤੁਸੀਂ ਇੱਕੋ ਹੀ ਚਮਚ ਲੈਣਾ, ਤਾਂ ਉਹ ਵੀ ਤੁਸੀਂ ਇਹਦੇ 'ਚ ਐਡ ਕਰ ਦਿਓ। ਉਸ ਤੋਂ ਬਾਅਦ ਤੁਹਾਨੂੰ ਚਾਹੀਦਾ ਵੀ ਗੁਲਾਬ ਜਲ, ਗੁਲਾਬ ਜਲ ਦਾ ਵੀ ਤੁਹਾਨੂੰ ਇੱਕ ਚਮਚ ਚਾਹੀਦਾ ਇਹਦੇ 'ਚ, ਤੇ ਉਹ ਵੀ ਤੁਸੀਂ ਇਹਦੇ 'ਚ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਦਿਓ। ਮਿਕਸ ਕਰਨ ਤੋਂ ਬਾਅਦ ਵੀ ਆਪਾਂ ਨੂੰ ਚਾਹੀਦੇ ਨੇ ਵਿਟਾਮਿਨ ਈ ਦੇ ਕੈਪਸੂਲ। ਇਹ ਤੁਹਾਨੂੰ ਮੈਡੀਕਲ ਤੋਂ ਮਿਲ ਜਾਣਗੇ, ਤੇ ਉਹਨਾਂ ਲਈ ਆਪਾਂ ਨੂੰ ਇੱਕ ਕੈਪਸੂਲ ਚਾਹੀਦਾ। ਕੈਪਸੂਲ ਨੂੰ ਕੱਟ ਲਓ। ਕੱਟਣ ਤੋਂ ਬਾਅਦ ਤੁਸੀਂ ਇਹਨੂੰ ਇਹ 'ਚ ਮਿਕਸਚਰ ਦੇ ਵਿੱਚ ਐਡ ਕਰ ਦਿਓ। ਜਦੋਂ ਤੁਸੀਂ ਇਹਨੂੰ ਐਡ ਕਰਤਾ, ਉਸ ਤੋਂ ਬਾਅਦ ਇਹਨੂੰ ਚੰਗੇ ਤਰੀਕੇ ਦੇ ਨਾਲ ਤੁਸੀਂ ਮਿਕਸ ਕਰ ਦਿਓ। ਜਦੋਂ ਤੁਸੀਂ ਇਹਦੇ 'ਚ ਵਿਟਾਮਿਨ ਈ ਦਾ ਕੈਪਸੂਲ ਪਾਤਾ, ਉਸ ਤੋਂ ਬਾਅਦ ਇਸ ਤਰੀਕੇ ਦੇ ਨਾਲ ਮਿਕਸ ਕਰੋ ਤੇ ਫਿਰ ਤੁਸੀਂ ਰੂੰ ਦੀ ਸਹਾਇਤਾ ਨਾਲ ਆਪਣੇ ਫੇਸ 'ਤੇ, ਜਿਹੜਾ ਤੁਹਾਡਾ ਫੇਸ ਹੈ ਮਤਲਬ ਗਲੋ ਨਹੀਂ ਕਰ ਰਿਹਾ, ਸਰਦੀਆਂ ਦੇ ਵਿੱਚ ਜਿਹੜਾ ਆਪਣਾ ਫੇਸ ਹੈ ਖੁਸ਼ਕ ਹੋ ਜਾਂਦਾ, ਇਸ ਤਰੀਕੇ ਦੇ ਨਾਲ ਫਿਰ ਤੁਸੀਂ ਇਹਨੂੰ ਆਪਣੇ ਫੇਸ 'ਤੇ ਅਪਲਾਈ ਕਰੋ। ਤੁਹਾਨੂੰ 2-4 ਦਿਨਾਂ 'ਚ ਹੀ ਰਿਜ਼ਲਟ ਪਤਾ ਲੱਗ।